ਹਾਂਜੀ, ਤੇ ਆਪਾਂ ਹੁਣ ਆ ਦੇਖੋ ਫਿਲਮ ਚੱਲੀ ਜਾਂਦੀ ਆ। ਕਿਹੜੀ ਫਿਲਮ ਆ? ਆਹ ਹਵਾ,
ਇੱਕ ਪਾਪਾ, ਇੱਕ ਮੰਮੀ, ਇੱਕ ਪਤਲੂ ਚਾਚਾ, ਇੱਕ
ਆਹ ਫਿਲਮ ਚੱਲੀ ਜਾਂਦੀ ਆ। ਤੇ ਮਾਮਾ ਜੀ ਆ ਰਹੇ ਨੇ ਅੱਜ,
ਹੋਰ
ਮਾਮਾ ਜੀ ਆ ਰਹੇ ਆ। ਰਮਣੀਤ ਖੇਡੀ ਜਾਂਦੀ ਆ। ਰਮਣੀਤ ਦਾ ਸਭ ਤੋਂ ਵੱਧ ਮੋਹ ਮਾਮਾ ਨਾਲ ਆ, ਸੰਧੂਰੇ ਮਾਮੇ ਨਾਲ। ਤੂੰ ਮਾਮੇ ਨੂੰ ਕਿੰਨਾ ਪਿਆਰ ਕਰਦਾ ਤੂੰ? ਕਿੰਨਾ? ਛੁੱਟੀਆਂ ਜਾਏਗਾ ਮਾਮੇ ਕੋਲੇ? ਦੇਖਾਂ
ਐ ਨਾ ਪੁੱਛ ਇਹਨੂੰ, ਐ ਕਹੋ ਨਾ ਸਿੱਧਾ ਵੀ ਕਿੱਥੇ ਜਾਏਗਾ।
ਕਿੱਥੇ ਜਾਏਗਾ ਛੁੱਟੀਆਂ 'ਚ?
ਮਾਮੇ ਕੋਲ।
ਸੰਧੂਰੇ ਮਾਮੇ ਕੋਲੇ ਹੈ।
ਨਾਨਕੇ
ਫਿਰ ਮਾਮਾ ਤਾਂ ਹੁਣ ਜਾਊਗਾ, ਮਾਮੇ ਨਾਲ ਜਾਏਗਾ ਹੁਣ ਰਾਤ ਨੂੰ?
ਨਾਨਕੇ ਨੀ ਜਾਣਾ?
ਮਾਮਾ ਤਾਂ ਪਿੰਡ ਜਾਊਗਾ, ਉੱਥੇ ਜਾਏਗਾ ਨਾ ਮਾਮਾ ਹੁਣ? ਜਾਏਗਾ ਮਾਮਾ? ਉਹ ਮਾਮਾ ਕਹਿੰਦਾ ਮੈਂ ਜਾਊਂਗਾ ਹੁਣ ਪਿੰਡ।
ਆਪਣੇ ਨਾਲ ਖੇਡੂ ਮੈਂ।
ਹਾਂ,
ਅਸ਼ਮੀਤ ਨਾਲ ਖੇਡੂ ਕਹਿੰਦੀ।
ਤੇ ਰਮਨੀਤ ਖੇਡੀ ਜਾਂਦਾ ਮਾਮੇ ਨਾਲ ਇੱਧਰ। ਤੇ ਆਪਾਂ ਨਾ ਗੱਡੀ ਖੜੀ ਆ ਸਕੂਲ ਵਾਲੀ ਬਾਹਰ। ਤੇ ਆਪਾਂ ਅੱਜ ਆਪਣਾ ਨਾ ਜਿਹੜੇ ਡੀਪੀ ਸਰ ਨੇ ਉਹ ਗਏ ਸੀਗੇ, ਉਹਨਾਂ ਦਾ ਕੈਂਪ ਸੀਗਾ ਦਿੱਲੀ, ਗਏ ਹੋਏ ਸੀਗੇ। ਕਾਫੀ ਟਾਈਮ ਹੋ ਗਿਆ ਉਹਨਾਂ ਨੂੰ, ਵੀਹ ਪੱਚੀ ਦਿਨ ਹੋ ਗਏ। ਬਹੁਤ ਲੰਮਾ ਸਾ ਕੈਂਪ ਸੀ ਉਹਨਾਂ ਦਾ। ਤੇ ਉਹਨਾਂ ਨੂੰ ਆਪਾਂ ਲੈ ਕੇ ਆਉਣਾਗਾ, ਸਾਢੇ ਦਸ ਵਜੇ ਆਉਣਗੇ budhlada, budhlada ਤੋਂ ਲੈ ਕੇ ਆਵਾਂਗੇ। ਮੋਟਰਸਾਈਕਲ ਵੀ ਆਪਣਾ ਉੱਧਰ ਖੜਾਤਾ ਸੀ ਅੱਜ ਆਪਾਂ। ਤੇ ਉਹ ਦਿੱਲੀ ਗਏ ਹੋਏ ਨੇ, ਉਹਨਾਂ ਨੂੰ ਲੈ ਕੇ ਆਵਾਂਗੇ ਆਪਾਂ। ਤੇ budhlada ਆ ਜਾਣਗੇ ਆਪਣੇ ਕੋਲੇ ਉਹ ਸਾਢੇ ਦਸ, ਸਾਢੇ ਦਸ ਵਜੇ ਜਾਵਾਂਗੇ ਆਪਾਂ ਉਹਨਾਂ ਨੂੰ ਲੈ ਕੇ, ਤੇ ਫਿਰ ਆਪਾਂ ਘਰੇ ਆਵਾਂਗੇ। ਗੱਡੀ ਤਾਈਓ ਆਪਾਂ ਘਰੇ ਲੈ ਆਏ ਸੀ ਅੱਜ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਦੇਖ ਲਿਆ।
ਲੈ ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੋਟੀ ਰੋਟੀ
ਰੋਟੀ ਦੀ ਰੋਟੀ ਦੀ ਤਿਆਰੀ ਹੈ, ਚਲੋ ਰੋਟੀ ਖਾਣੇ ਆ ਆਪਾਂ।
ਚਲੋ ਰੋਟੀ ਖਾਣੇ ਜੀ ਆਪਾਂ, ਰੋਟੀ ਤਿਆਰੀ ਆ।
ਤੁਸੀਂ ਜਾਣਾ ਲੇਟ।
ਫਿਰ ਸਾਢੇ ਦਸ ਵਜੇ ਜਾਣਾ। ਸਾਢੇ ਦਸ,
ਸਾਢੇ ਦਸ ਜਾਣਾ?
ਹੂੰ।
ਓ ਫਿਰ ਤਾਂ ਤੁਹਾਨੂੰ ਆਉਂਦਿਆਂ ਨੂੰ
ਚਲੋ ਕੋਈ ਨਹੀਂ, ਤੁਸੀਂ ਉਹ ਲਿਆਓ।
ਬਾਰਾਂ।
ਚਲੋ ਜੀ, ਆਪਾਂ ਸਾਢੇ ਕੁ ਦਸ ਵਜੇ ਜਾਣਾਗਾ, ਸਰ ਨੂੰ ਲੈ ਕੇ ਆਉਣਾ। ਹਾਂ, budhlada station ਤੇ ਖੜਿਆਂਗੇ ਤੇ ਸਰ ਹਜੇ ਆਏ ਨਹੀਂ ਹੈਗੇ। ਸਾਢੇ ਟਾਈਮ ਸਾਢੇ ਦਸ ਦਾ ਟਾਈਮ ਦਿੱਤਾ ਸੀ ਆਪਾਂ ਨੂੰ, ਸਾਢੇ ਦਸ ਹੋ ਗਏ, ਆਪਾਂ ਪਹੁੰਚ ਗਏ ਉਰੇ ਤੇ ਹਾਲੇ ਤੱਕ ਆਏ ਨਹੀਂ। ਚਲੋ ਆਪਾਂ ਫੋਨ ਫੋਨ ਲਾ ਕੇ ਪੁੱਛਦੇ ਹਾਂ ਕਿੰਨੇ ਵਜੇ ਆਉਣਗੇ। ਗੱਡੀ ਆਪਣੀ ਉੱਧਰ ਖੜੀ ਆ ਪਾਰਕਿੰਗ 'ਚ ਤੇ ਆਪਾਂ station ਤੇ ਖੜੇ ਆ। ਇੱਧਰ ਦੇਖੋ ਰੇਲ ਲਾਈਨ ਤੇ। ਫੋਨ ਲਾ ਕੇ ਪੁੱਛਦੇ ਹਾਂ ਆਪਾਂ ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਤੇ ਫੋਨ ਉਹਨਾਂ ਨੇ ਚੱਕਿਆ ਨਹੀਂ ਹੈਗਾ ਹਜੇ, train ਦੇ ਵਿੱਚ ਨੇ। ਚਲੋ ਖੜਕਾ ਵੜਕਾ ਹੁੰਦਾ train ਦੇ ਵਿੱਚ, ਨਹੀਂ ਸੁਣਿਆ। ਟਾਈਮ ਦੇਖੋ, ਇਹਦੇ ਵਿੱਚ ਦਿਸ ਨਹੀਂ ਰਿਹਾ ਨਾ, ਬਾਈ ਉੱਨੀ ਇਹ ਉਹਦੇ ਵਿੱਚ ਟਾਈਮ ਹੈ, ਗਿਣਤੀ ਦੇ ਵਿੱਚ ਟਾਈਮ ਦਿੱਤਾ ਹੋਇਆ ਹੈਗਾ। station ਤੇ ਖੜੇ ਆਪਾਂ ਤੇ ਨਾਲ ਆਪਣੇ ਆਪਣਾ ਕਨੈਕਟਰ ਆਇਆ ਹੈਗਾ ਇੱਕ। ਤੇ ਅੱਜ ਮਾਮਾ ਜੀ ਆਏ ਸੀਗੇ, ਪਿਛਲੇ vlog 'ਚ ਤੁਹਾਨੂੰ ਦਿਖਾਏ ਸੀਗੇ। ਮੈਂ ਤਾਂ ਵੈਸੇ ਹੀ ਕਹਿਤਾ ਉਹਨਾਂ ਨੂੰ, ਮੈਂ ਕਿਹਾ ਮਾਮਾ ਚੱਲੀਏ, ਉਹ ਕਹਿੰਦੇ ਚੱਲ ਵੜਦੇ ਆਪਾਂ, ਤੇ ਉਹ ਵੀ ਨਾਲ ਤਿਆਰ ਹੋ ਗਏ। ਮਾਮਾ ਜੀ ਨਾਲ ਆ ਗਏ ਆਪਣੇ। ਤੇ ਆਹ ਲੋਗੋ ਦੇਖੋ budhlada. ਸਾਢੇ ਦਸ ਹੋ ਗਏ ਤੇ ਹੋ ਸਕਦਾ ਗਿਆਰਾਂ ਕੁ ਵਜੇ ਤੱਕ train ਆਵੇ ਜਾਂ ਬਾਰਾਂ ਵਜੇ, ਤੇ ਪੱਕਾ ਕਨਫਰਮ ਆਪਾਂ ਨੂੰ ਹੈ ਨਹੀਂ ਕਿੰਨੇ ਵਜੇ ਆਉਣੀ ਆ। ਫੋਨ ਉਹਨਾਂ ਨੇ ਚੱਕਿਆ ਨਹੀਂ ਹੈਗਾ। ਤੇ ਇੱਕ ਹੋਰ ਦੇਖੋ ਵੀ ਆਪਣੇ ਮਾਨਸਾ station ਆ ਜਿਹੜਾ, ਉਹਦੇ ਵਿੱਚ ਰੌਣਕ ਬਹੁਤ ਜ਼ਿਆਦਾ ਹੁੰਦੀ ਆ। ਰਾਤ ਦੇ ਸਾਢੇ ਬਾਰਾਂ ਇੱਕ ਵਜੇ ਤੱਕ ਮੈਂ train ਚੜ੍ਹਿਆ ਗਾ station ਤੋਂ ਮਾਨਸਾ, ਤੇ ਬਹੁਤ ਰੌਣਕ ਹੁੰਦੀ ਹੈਗੀ। ਤੇ budhlada ਦੇਖ ਲਓ, ਵਧੀਆ ਸ਼ਹਿਰ ਆ ਮਾਨਸਾ ਵਾਂਗੂ, ਕੋਈ ਰੌਣਕ ਨਹੀਂ ਉਰੇ। ਦੇਖੋ ਸਾਰਾ station ਖਾਲੀ, ਇੱਕ ਦੋ ਸਵਾਰੀਆਂ ਨੇ, ਉਹ ਵੀ ਦੋ ਬੰਦੇ ਉਹਦੇ ਵਿੱਚ ਸਾਡੇ ਨੇ। ਸਾਰਾ ਖਾਲੀ ਪਿਆ station, ਦੇਖੋ ਸਾਰਾ station ਖਾਲੀ। ਐਡਾ ਬੜਾ ਸ਼ਹਿਰ ਆ, ਕਮਾਲ ਆ, ਮੰਡੀ ਆ budhlada ਫਿਰ ਵੀ। ਮਾਨਸਾ ਤਾਂ ਬਹੁਤ ਰੌਣਕ। ਹੁਣ ਇਹੀ train ਜਿਹੜੀ ਉਰੋਂ ਜਾਊਗੀ ਪਹਿਲਾਂ ਬੁਢਲਾਡੇ ਜਾਊ ਇਹ, ਤੇ ਮਾਨਸਾ ਦੇਖੋ ਕਿੰਨੀ ਰੌਣਕ ਹੋਣੀ ਆ station ਤੇ। ਹਾਂ, ਹੁਣ ਗੱਡੀ ਦਿਖਾਉਣਾ ਤੁਹਾਨੂੰ। ਗੱਡੀ ਆਪਾਂ ਉਰੇ ਖੜਾਤੀ ਸੀ ਇੱਧਰ। ਕਿੱਧਰ ਵਾਗੇ ਬੰਦੇ ਆਪਣੇ? ਤੇ ਆਹ ਦੇਖੋ ਸ਼ਹਿਰ ਜਮਾ ਐਂ ਲੱਗਦਾ ਖਾਲੀ ਹੋਇਆ ਪਿਆ ਜਮਾ। ਆਹ ਦੇਖੋ ਉੱਤਰ ਰੇਲਵੇ budhlada, ਜਮਾ station ਆਇਆ ਸਾਨੂੰ ਸਰਾਇਆ ਉਰੇ ਜਮਾ ਬੁਢਲਾਡੇ ਦਾ। ਚਲੋ ਵੇਟ ਕਰਦੇ ਆਪਾਂ, ਫਿਰ ਮਿਲਦੇ ਹਾਂ ਤੁਹਾਨੂੰ, ਦੱਸਦੇ ਹਾਂ ਕਿੰਨੇ ਵਜੇ train ਆਉਣੀ ਆ, ਜੇ ਫੋਨ ਚੱਕ ਲਿਆ ਕਿੰਨੇ ਵਜੇ ਮਿਲਣਾ ਦੁਬਾਰਾ ਉਹ ਕਰਦੇ ਹਾਂ।
ਹਾਂਜੀ, train ਆਉਣੀ ਆ ਬਾਰਾਂ ਵਜੇ ਤੇ ਆਪਾਂ ਸਾਢੇ ਦਸ ਪੌਣੇ ਗਿਆਰਾਂ ਹੋ ਗਏ ਉਰੇ, ਤੇ ਆਪਾਂ ਨੂੰ ਡੇਢ ਘੰਟਾ ਵੇਟ ਕਰਨੀ ਪੈਣੀ ਆ ਉਰੇ। train ਘੰਟਾ ਕੁ ਲੇਟ ਆ ਗਈ, ਬਾਰਾਂ ਵਜੇ train ਆਉਣੀ ਆ ਤੇ ਹੁਣ ਆਪਾਂ ਡੇਢ ਘੰਟਾ ਉਰੇ ਵੇਟ ਕਰਦੇ ਆ train ਆਉਣ ਤੇ, ਤੇ ਆਪਾਂ ਫੇਰ ਮਿਲਦੇ ਆ, ਦਿਖਾਉਣਾ ਤੁਹਾਨੂੰ।
ਹੋਏ ਜਮਾ ਹੌਲੀ।
ਲਓ ਜੀ, train ਆ ਗਈ। ਟਾਈਮ ਵੀ ਬਾਰਾਂ ਵੱਜ ਗਏ। ਦੋ ਨੰਬਰ ਪਲੇਟਫਾਰਮ ਤੇ ਖੜ੍ਹੇ ਹਾਂ ਅਸੀਂ, ਇੱਥੇ train ਰੁਕਣੀ ਆ। ਗੱਡੀ ਕੋਲੇ ਆਪਾਂ ਮਾਮੇ ਨੂੰ ਖੜਾਇਆ ਸੀ ਉੱਥੇ, ਤੇ ਉਹ ਆ ਗਈ train.
ਸਾਹ ਬਹੁਤ ਬਣਾਉਂਦਾ ਵੀਡੀਓ ਨਾ ਉਹ।
ਹੂੰ
ਆ ਜਾ ਪੂਰੇ ਦੇ ਬੈਗ ਵੀ ਲੰਘ ਪਾਉਣੀ।
ਚਲੋ ਹੁਣ ਆਪਾਂ ਦੇਖਦੇ ਹਾਂ ਕਿੱਥੇ ਕਿਹੜੇ ਡੱਬੇ 'ਚ ਉਤਰਨਗੇ train. ਜਮਾ ਅੱਠ ਵੱਜ ਕੇ ਦਸ ਮਿੰਟ ਹੋ ਗਏ, ਆ ਬਾਰਾਂ ਵੱਜ ਕੇ ਅੱਠ ਮਿੰਟ ਹੋ ਗਏ, ਸੌਰੀ। ਆ ਜਾਓ ਆ ਜਾਓ, ਬਾਹਲੀ ਦੂਰ ਲੰਘੇ, ਉਹ ਡੱਬੇ 'ਚ ਖੜੇ ਨੇ। ਚੱਲ ਰੁਕ ਗਈ, ਲੰਘੇਗਾ ਕਿਵੇਂ? ਔਰ ਆ ਗਏ, ਸਮਾਨ ਲਾ ਲਿਆ ਸੀ। ਕਿਉਂ ਓਏ, ਹੋ ਗਈ ਨੀਂਦ ਖਰਾਬ?
ਹੋਰ ਨੀਂਦ ਖਰਾਬ ਹੋ ਗਈ ਜਮਾ।
train ਤੁਰ ਵੀ ਪਈ ਨਾਲ ਦੀ ਨਾਲ। ਸਾਰੀ ਦਸ ਕੁ ਸਕਿੰਟ ਖੜੀ ਹੈਗੀ, ਜਿਹੜੀ ਸਵਾਰੀ ਚੜ ਗਈ। ਚੜਨ ਵਾਲੀ ਤਾਂ ਖੈਰ ਥੋੜੀ ਸੀ, ਦਸ ਕੁ ਸਵਾਰੀਆਂ ਸੀ, ਉਤਰੇ ਨੇ, ਉਤਰੇ ਵੀ ਪੰਜ ਸੱਤ ਹੀ ਨੇ। ਤੇ ਹੁਣ ਆ ਗਏ ਸਰ, ਚੱਲਦੇ ਹਾਂ ਆਪਾਂ। train ਤੁਰ ਪਈ, ਹੁਣ ਇਹ ਜਾਊਗੀ ਬਠਿੰਡਾ, ਬਠਿੰਡਾ ਫਿਰੋਜ਼ਪੁਰ ਸ਼ਾਇਦ। ਚੌਵੀ ਘੰਟੇ? ਅੱਛਾ ਜੀ, ਚਲੋ ਕੋਈ ਨਹੀਂ, ਲੰਘ ਜਾਂਦਾ ਇੱਥੇ ਸਿੱਧਾ ਹੀ ਆਪਣਾ ਰਾਹ। ਤੁਸੀਂ ਕੱਲੀ ਹੋ?
ਮੁੰਡੇ ਦੋ ਬਠਿੰਡੇ ਦੇ ਕਿਵੇਂ ਕਰਨਾ ਇੱਕ ਲੈ ਗਏ।
train. ਉਹ train ਤਾਂ ਇਹ ਗਾਹਾਂ ਤੋਂ ਆਈ ਹੋਈ ਕਿਤੋਂ।
ਸ਼ਾਮ ਚੋਂ ਡਿਬਰੂਗੜ੍ਹੋਂ।
ਅੱਛਾ,
ਤੇ ਅੰਮ੍ਰਿਤਪਾਲ ਹੋਈ ਨੇ।
ਲੰਘ ਗਈ train, ਲਾਸਟ ਡੱਬਾ। ਲਓ ਜੀ, ਗਈ train ਤੇ ਆਪਾਂ ਵੀ ਚੱਲੀਏ ਹੁਣ। ਵਾਹਿਗੁਰੂ, ਲੰਘ ਗਈ train. ਹੁਣ ਠੰਡ ਨਹੀਂ ਹੈਗੀ ਅੱਜ।
ਠੰਡ ਨਹੀਂ ਹੈਗੀ, ਵਧੀਆ ਹੋ ਗਿਆ। ਨਹੀਂ ਜੇ ਧੁੰਦ ਪਈ ਨਹੀਂ ਹੋਰ ਧੁੰਦ।
ਹਾਂ, ਲਓ ਜੀ, ਆਪਾਂ ਚੱਲਦੇ ਹਾਂ, ਧਰ ਲਈਏ ਸਮਾਨ, ਮਿਲਦੇ ਹਾਂ ਹੁਣ।
ਲਿਆ ਤਾਂ ਸੇਮ ਤੇ ਲਿਆ ਛੋਟੇ ਕੋਈ।
ਚਲੋ ਜੀ, ਚਲੋ ਜੀ, ਚੱਲਦੇ ਹਾਂ ਹੁਣ ਆਪਾਂ। ਲਓ ਜੀ, ਆਪਾਂ ਸਰ ਨੂੰ ਉਤਾਰਤਾ ਤੇ ਹੁਣ ਆਪਣੇ ਆ ਮਾਮਾ ਜੀ ਬੈਠੇ ਨੇ।
ਮੈਂ ਨਾ ਆਖਿਆ ਬਾਹਰ ਬਾਹਰ ਜਿੰਨੀ ਦੇ
ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਆਪਣੇ। ਸਰ ਨੂੰ ਉਤਾਰਤਾ ਆਪਾਂ, ਦਲੇਵਾ ਪਿੰਡ ਆ ਇਹ। ਤੇ ਕਿੰਨਾ ਟਾਈਮ ਹੋ ਗਿਆ ਤਰਸੇਮ, ਕਿੰਨੇ ਮਿੰਟ ਚ ਆ ਗਏ ਆਪਾਂ ਉਰੇ?
ਟਾਈਮ ਤਾਂ ਬਾਈ
ਬਾਰਾਂ ਵੱਜ ਕੇ ਉਨੱਤੀ ਮਿੰਟ ਹੋ ਗਏ, ਫਿਰ ਪੰਦਰਾਂ ਮਿੰਟਾਂ ਚ ਆ ਗਏ ਆਪਾਂ।
ਬੱਤੀ ਮਿੰਟਾਂ ਚ ਆਇਆ, ਬਾਰਾਂ ਵਜੇ ਜਦੋਂ
ਨਾ, ਸਵਾ ਬਾਰਾਂ ਤੁਰੇ ਆਪਾਂ ਤੋਂ।
ਉੱਥੋਂ।
ਹਾਂ, ਸਵਾ ਬਾਰਾਂ ਅਸੀਂ ਉੱਥੋਂ budhlada ਤੋਂ ਤੁਰੇ ਸੀਗੇ ਤੇ ਮੰਨ ਲਓ ਆਪਾਂ ਪੰਦਰਾਂ ਮਿੰਟਾਂ ਦੇ ਵਿੱਚ ਸਰ ਦੇ ਪਿੰਡ ਆ ਗਏ ਸੀ ਦਲੇਵਾ। ਹੁਣ ਆਪਣਾ ਪਿੰਡ ਹੈਗਾ ਉਰੋਂ ਸੱਤ ਕੁ ਕਿਲੋਮੀਟਰ ਆਪਣਾ ਪਿੰਡ ਹੈ ਤੇ ਹੁਣ ਚੱਲਦੇ ਆਪਾਂ ਘਰੇ। ਹੁਣ ਆਪਾਂ ਮਿਲਦੇ ਆਂ। ਤੇ ਤੂਰੇ ਸੀ ਨਾ ਓਏ ਨਿੱਕੇ ਨਿੱਕੇ ਹੂੰ ਬੜੇ ਖਤਰਨਾਕ ਰਸਤੇ ਨੇ ਇਹ, ਥੋੜਾ ਜਿਹਾ ਮੋਟਰਸਾਈਕਲ ਵਾਲਾ ਰਸਤਾ ਤਾਂ ਹੈ ਨਹੀਂ ਇਹ, ਤੇ ਲੁੱਟਾਂ ਖੋਹਾਂ ਦਾ ਪਤਾ ਹੀ ਆ।
ਕਸੂਰੇ ਸੀ ਕਸੂਰੇ।
ਬਾਕੀ ਠੰਡ ਦਾ ਟਾਈਮ ਆ, ਧੁੰਦ ਪੈਣ ਲੱਗ ਗਈ ਤੇ ਸਿੰਗਲ ਰਸਤੇ ਨੇ ਤੇ ਹਜੇ ਤੱਕ ਕੋਈ ਮੋਟਰਸਾਈਕਲ ਸਾਨੂੰ ਕੋਈ ਗੱਡੀ ਵਗੈਰਾ ਕੁਛ ਨਹੀਂ ਮਿਲਿਆ ਇੱਧਰ।
ਉਹ ਬੁੱਢੇ ਲੱਗੇ
ਜਿਹੜਾ ਅਸੀਂ ਪਹਿਲਾ ਰਸਤਾ ਆਏ ਆ, ਉਹ ਰਸਤਾ ਤਾਂ ਜਮੇ ਹੀ ਨਹੀਂ ਕੰਮ ਦਾ ਸੀਗਾ, ਜਮੇ ਹੀ ਗੰਦਾ ਰਸਤਾ ਸੀਗਾ। ਤੇ ਚਲੋ ਹੁਣ ਆਪਾਂ ਅਸੀਂ ਤਾਂ ਪੂਰੇ ਉਹ ਲੈ ਕੇ ਆਏ ਸੀ ਗੰਡਾਸੀ ਆ, ਦਿਖਾਈ ਗੰਡਾਸੀ।
ਹੌਲੀ ਵਾਲੀ ਇੱਕ।
ਸਾਡੇ ਬੰਦੇ ਤਾਂ ਪੂਰੇ ਸੰਦ ਲੈ ਕੇ ਆਏ ਸੀਗੇ। ਚਲੋ ਸੇਫਟੀ ਤਾਂ ਜ਼ਰੂਰੀ ਆ, ਆਪਾਂ ਇਹ ਗੱਲਾਂ ਦਾ ਚਲੋ ਆਪਾਂ ਨਾ ਹੋਵੇ ਤਾਂ ਚੰਗੀ ਗੱਲ ਹੀ ਆ, ਸੇਫਟੀ ਆਪਣੀ ਜ਼ਰੂਰੀ ਆ ਨਾ। ਸਿੰਗਲ ਰਸਤੇ ਨੇ, ਮਾਮਲੀ ਘੇਰ ਲਾਂਦੇ ਕਈ ਵਾਰ, ਘੇਰ ਘਰਾਈ ਹੁੰਦੀ ਹੈ ਸਾਡੇ ਪਿੰਡਾਂ ਦੇ ਆਲੇ ਦੁਆਲੇ। ਚਲੋ ਹੁਣ ਮਿਲਦੇ ਆਪਾਂ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ।
ਲਓ ਜੀ, ਆਪਾਂ ਪਹੁੰਚ ਗਏ ਆ ਘਰੇ। ਘਰੇ ਆਪਾਂ ਫੋਨ ਕਰਤਾ ਸੀ ਵੀ ਬਾਹਰ ਖੋਲ ਦੋ, ਬਾਹਰ ਆਪਣਾ ਖੋਲਤਾ। ਲਓ ਜੀ, ਘਰੇ ਆ ਗਏ ਆਪਾਂ ਘਰੇ। ਬਾਹਰ ਭੇੜ ਦੋ ਕਦੇ ਮਾਮਾ, ਮੈਂ ਗੱਡੀ ਬੈਕ ਹੀ ਕਰ ਦੂੰ ਉੱਥੇ। ਘਰੇ ਆ ਗਏ ਆਪਾਂ। ਮਾਮਾ ਵੀ ਊਂ ਉਂਗਾ ਆਇਆ ਮਰ ਗਿਆ ਅੱਜ। ਚਲੋ ਜੀ, ਮਿਲਦੇ ਹਾਂ ਹੁਣ ਅਗਲੇ vlog ਦੇ ਵਿੱਚ। ਪਹਿਲਾਂ ਤਾਂ ਵੈਸੇ ਤਾਂ ਆਪਾਂ ਸਤਿ ਸ਼੍ਰੀ ਅਕਾਲ ਬੋਲਦੇ ਸੀ, ਚਲੋ ਆਪਾਂ ਨਾ ਪੂਰਾ vlog ਦਿਖਾਈ ਦਈਏ ਘਰ ਤੱਕ ਦਾ। ਚਲੋ ਮਿਲਦੇ ਹਾਂ ਅਗਲੇ vlog 'ਚ, ਬਾਏ, ਸਤਿ ਸ਼੍ਰੀ ਅਕਾਲ।